ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਮੈਂ ਸਵਾਗਤ ਅ, ਕਰਦਾ ਹਾਂ ਆਪਣੇ ਚੈਨਲ ਵਿੱਚ। ਦੋਸਤੋ, ਅੱਜ ਮੈਂ ਫਿਰ ਇੱਕ ਵਾਰ ਕੋਟਕਪੂਰਾ ਦੀ ਇੱਕ ਖਬਰ ਲੈ ਕੇ ਹਾਜ਼ਰ ਹੋਇਆ ਹਾਂ, ਜੋ ਕੋਟਕਪੂਰਾ ਦੀ ਅ, ਜੋ ਇੱਕ ਸਾਈਬਰ ਕ੍ਰਾਈਮ, ਜੋ ਮਤਲਬ ਕਹਿ ਸਕਦੇ ਹਾਂ ਆਪਾਂ ਸਾਈਬਰ ਕ੍ਰਾਈਮ ਜਿਹੜਾ ਹੈਗਾ ਹੋਇਆ, ਅ, ਇੱਕ ਠੱਗੀ ਦਾ ਮਾਮਲਾ ਜੋ ਸਾਹਮਣੇ ਆਇਆ। ਠੱਗੀ ਵੱਜੀ ਤਾਂ ਨਹੀਂ ਫਿਲਹਾਲ, ਲੇਕਿਨ ਅਸਫਲ ਹੈ। ਲੇਕਿਨ ਅ, ਹੁਣ ਇਸ ਤੋਂ ਬਾਅਦ ਜੇ ਆਪਾਂ ਕਹਿੰਦੇ ਹਾਂ ਵੀ ਇਸ ਖਬਰ ਨੂੰ ਦੇਖ ਕੇ ਵੀ ਜਿਹੜੇ ਲੋਕ ਜਾਗਰੂਕ ਹੋਣ, ਇੱਕ ਜਾਗਰੂਕ ਜਿਹੜੇ ਇਨਸਾਨ ਆਪਣੇ ਨਾਲ ਜੁੜੇ ਨੇ, ਜਿਨ੍ਹਾਂ ਨਾਲ ਇਹ ਠੱਗੀ ਦਾ ਮਾਮਲਾ ਜੋ ਸਾਹਮਣੇ ਆਇਆ ਹੈ ਤੇ ਜਿਨ੍ਹਾਂ ਨੇ ਇਹ ਇਸ ਤੇ ਚਾਨਣਾ ਪਾਇਆ, ਇਸ ਮਾਮਲੇ ਨੂੰ ਉਜਾਗਰ ਕੀਤਾ, ਉਹਨਾਂ ਨਾਲ ਗੱਲ ਵੀ ਕਰਵਾਵਾਂਗੇ, ਤੁਹਾਨੂੰ ਮਿਲਾਵਾਂਗੇ ਉਹਨਾਂ ਨਾਲ, ਅਹ ਤਾਂ ਕਿ ਜਿਹੜਾ ਹੈਗਾ ਵੀ ਇਹ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ, ਇਹ ਅੱਜ ਤਾਂ ਅਸਫਲ ਰਹੇ ਨੇ, ਮਤਲਬ ਇਹ ਕਾਮਯਾਬ ਹੋਣ ਵਿੱਚ, ਲੇਕਿਨ ਇਸ ਤੋਂ ਬਾਅਦ ਜੇ ਕੋਈ ਹੋਰ ਬੰਦਾ ਅਹ ਜਿਹੜਾ ਇਹ ਠੱਗੀ ਦਾ ਸ਼ਿਕਾਰ ਹੁੰਦਾ ਹੈ, ਤਾਂ ਉਹ ਅਹ ਵੀ ਠੱਗੀ ਦੇ ਜਿਹੜਾ ਹੈਗਾ ਸਿੱਧੇ ਸਾਦੇ ਵੀ ਜਿਹੜੇ ਆਪਾਂ ਕਹਿ ਦਈਏ ਵੀ ਕਿਸੇ ਬੰਦੇ ਦੇ ਨਾਂ ਤੇ ਕੋਈ ਆਵਾਜ਼ ਜਿਹੜੀ ਆਪਾਂ ਸੁਣਦੇ ਹਾਂ, ਵੀ ਰੋਜ਼ਾਨਾ ਸੁਣਦੇ ਹਾਂ ਆਵਾਜ਼, ਇੱਕ ਪ੍ਰਭਾਵਸ਼ਾਲੀ ਆਵਾਜ਼ ਹੁੰਦੀ ਹੈ ਵੀ ਕਿ ਜਿਹੜਾ ਕਿਤੇ ਮਤਲਬ ਮਹਾਨ ਬੰਦਾ, ਸ਼ਖਸੀਅਤ ਹੁੰਦਾ ਸ਼ਹਿਰ ਦੀ, ਜੋ ਉਸ ਦੀ ਆਵਾਜ਼ ਸੁਣ ਕੇ ਆਪਾਂ ਕੋਈ ਵੀ ਜਿਹੜਾ ਬੰਦਾ ਮਮ- ਆ- ਆਸਾਨੀ ਨਾਲ ਜੋ ਮਾ- ਮਾਮੂਲੀ ਜਿਹੀ ਗੱਲ ਨੂੰ ਲੈ ਕੇ ਜੋ ਪੈਸਿਆਂ ਦੇ ਆ ਉਹ ਟ੍ਰਾਂਸਫਰ ਕੀਤੀ ਜਾ ਸਕਦੀ ਹੈ, ਟਰਾਂ- ਪੈਸੇ ਦੇ ਸਕਦਾ, ਯਾਨੀ ਮਤਲਬ ਫਸ ਸਕਦਾ ਇਸ ਜਾਲ ਵਿੱਚ। ਦੋਸਤੋ, ਇਹ ਜਿਹੜਾ ਮਾਮਲਾ ਹੈਗਾ ਇਹ ਸਪੀਕਰ ਸਾਹਿਬ ਦੇ ਜੋ ਨਾਮ ਤੇ ਠੱਗੀ ਮਾਰਨ ਦਾ ਮਾਮਲਾ ਹੈ, ਜੋ ਕੋਟਕਪੂਰਾ ਦੇ ਵਿਧਾਇਕ ਵੀ ਨੇ, ਅਹ ਜੋ ਪੰਜਾਬ ਦੇ ਸਪੀਕਰ ਵੀ ਨੇ ਤੇ ਅਹ, ਅਹ, ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜੋ ਕਿ ਸੰਧਵਾਂ ਦੇ ਅਹ, ਨਿਵਾਸੀ ਨੇ, ਤੇ ਆਪਾਂ ਉਹਨਾਂ ਦੇ ਨਾਂ ਤੇ ਜਿਹੜਾ ਇੱਕ ਠੱਗੀ ਦਾ ਜੋ ਮਾਮਲਾ ਸਾਹਮਣੇ ਆਇਆ, ਠੱਗੀ ਮਾਰਨ ਦਾ, ਠੱਗੀ ਤੋਂ ਤਾਂ ਬਚ ਗਏ, ਲੇਕਿਨ ਜਿਹੜਾ ਮਾਮਲਾ ਹੈ ਉਹ ਮੀਡੀਆ ਨੂੰ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਜੋ ਜੁੜੇ ਨੇ ਰਾਜਨ ਕੁਮਾਰ ਜੈਨ ਜੀ, ਆਪਾਂ ਉਹਨਾਂ ਦੀ ਗੱਲ ਤੁਹਾਡੇ ਅੱਗੇ ਪੇਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਮਤਲਬ ਅਹ, ਕਹਿਣਾ ਚਾਹੁੰਦੇ ਤੁਸੀਂ, ਕੀ ਮਾਮਲਾ ਤੁਸੀਂ ਆਪਣੇ ਬਾਰੇ ਤੇ ਥੋੜਾ ਇਸ ਮਾਮਲੇ ਬਾਰੇ ਅਹ, ਜਾਣਕਾਰੀ ਦਿਓ ਗੰਭੀਰ ਨਾਲ।
ਜਿਵੇਂ ਰੋਹਿਤ ਜੀ ਤੁਸੀਂ ਦੱਸਿਆ ਕਿ ਮੈਂ ਰਾਜਨ ਕੁਮਾਰ ਜੈਨ, ਮੈਂ ਅਹ, ਇੱਕ ਸਮਾਜ ਸੇਵੀ, ਕਈ ਸੰਸਥਾਵਾਂ ਦੇ ਸ- ਅਹ, ਸੇਵਾ ਕਰਦਾ ਹਾਂ। ਇਸ ਤੋਂ ਇਲਾਵਾ ਸਾਡੀ ਇੱਕ ਮੇਨ ਫੇਸ ਹੈ All India Crime Reform Organisation, ਜਿਹੜੀ ਕਿ ਸੰਸਥਾ ਲੋਕਾਂ ਨੂੰ ਅਹ, ਜੋ ਹੋ ਰਹੇ ਤੇ ਹੋਣ ਵਾਲੇ ਜਿਹੜੇ ਅਪਰਾਧ ਹੈ ਉਹਨਾਂ ਤੋਂ ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਲੋਕਾਂ ਨੂੰ ਜਾਗਰੂਕ ਕਰਦੀ ਹੈ। ਇਸ ਤੋਂ ਇਲਾਵਾ ਸਾਡੀ ਸੰਸਥਾ ਜੋ ਹੋ ਚੁੱਕੇ ਅਪਰਾਧ ਹੈ ਉਹਨਾਂ ਦੇ ਵਿੱਚ ਗਰੀਬ ਮਜਲੂਮ ਜਿਹੜੇ ਲੋਕ ਨੇ, ਜਿਨ੍ਹਾਂ ਦਾ ਕੋਈ ਨਿਆਂ ਨਹੀਂ ਮਿਲ ਪਾਉਂਦਾ, ਉਹਨਾਂ ਨੂੰ ਨਿਆਂ ਦਿਵਾਉਣ ਦੀ ਕੋਸ਼ਿਸ਼ ਕਰਦੀ ਹੈ। ਜਿਹੜਾ ਤੁਸੀਂ ਮਸਲਾ ਕਹਿ ਰਹੇ ਹੋ, ਇਸ ਮਸਲੇ ਦੇ ਵਿੱਚ ਹੁਣੇ ਜੇ ਜੋ ਹੋਇਆ, ਅਹ ਹਾਲਾਂਕਿ ਇਹ ਸਾਈ- ਅਹ ਅੱਜ ਤਕਨੀਕ ਦੇ ਯੁੱਗ ਦੇ ਵਿੱਚ ਤਕਨੀਕ ਦੀ ਉਪਯੋਗਤਾ ਕਰਕੇ ਲੋਕ ਉਸ ਨੂੰ ਗਲਤ ਉਪਯੋਗ ਕਰਕੇ ਨਵੇਂ-ਨਵੇਂ ਢੰਗ ਨਾਲ ਠੱਗੀ ਕਰਨ ਦੀ ਕੋਸ਼ਿਸ਼ ਕਰਦੇ ਆ। ਇਸੇ ਤਰ੍ਹਾਂ ਦੀ ਇੱਕ ਕਾਲ ਜੋ ਹੈ ਅਹ ਮਿਤੀ ਅਠਾਈ ਛੇ ਦੋ ਹਜ਼ਾਰ ਚੌਵੀ ਸਵੇਰੇ ਨੌ ਵੱਜ ਕੇ ਪੰਜਾਹ ਮਿੰਟ ਤੇ ਮੇਰੇ ਕੋਲ WhatsApp ਤੇ ਆਂਦੀ ਹੈ, ਬਿਆਸੀ ਅੱਠ ਸੌ ਚਾਲੀ ਅਠਾਰਾਂ ਜ਼ੀਰੋ ਚੌਵੀ, ਜਿਹਦੇ ਤੇ ਲਿਖਿਆ ਸੀ ਅਜੇ ਐਮਐਲਏ ਆਫਿਸ। ਠੀਕ ਹੈ ਜੀ। ਇਸ ਕਾਲ ਦੇ ਉੱਤੇ ਜੋ ਹੈ ਅਹ ਮੈਨੂੰ ਉਹ ਬੰਦਾ ਕਹਿੰਦਾ ਹੈ ਕਿ ਅਹ ਤੁਸੀਂ ਬਾਈ ਜੀ ਨਾਲ ਗੱਲ ਕਰੋ। ਜਿਹੜਾ ਬਾਈ ਜੀ ਹੈ ਉਹ ਅੱਗੇ ਮੈਨੂੰ ਨਹੀਂ ਪਤਾ ਕਿਹੜਾ ਬਾਈ ਜੀ ਹੈ। ਬਾਈ ਜੀ ਜਿਹੜਾ ਗੱਲ ਕਰਦਾ ਹੈ ਉਹ ਡਿੱਟੋ ਆਵਾਜ਼ ਕੁਲਤਾਰ ਸਿੰਘ ਸੰਧਵਾਂ ਜੀ ਦੀ ਹੈ। ਕੁਲਤਾਰ ਸਿੰਘ ਸੰਧਵਾਂ ਜੀ ਸਾਡੇ ਪਰਿਵਾਰ ਨਾਲ, ਸੰਧਵਾਂ ਪਰਿਵਾਰ ਦਾ ਬਹੁਤ ਪੁਰਾਣਾ ਰਿਲੇਸ਼ਨ ਹੈ ਔਰ ਅਸੀਂ ਉਹਨਾਂ ਦੀ ਆਵਾਜ਼ ਨੂੰ ਪਹਿਚਾਣਦੇ ਹਾਂ। ਉਹ ਆਵਾਜ਼ ਆਲਮੋਸਟ ਨੱਬੇ ਪਰਸੈਂਟ ਸੰਧਵਾਂ ਜੀ ਦੀ ਆਵਾਜ਼ ਸੀ ਔਰ ਬੜੇ ਉਸੇ ਤਰ੍ਹਾਂ ਹੱਕ ਨਾਲ ਬੋਲ ਰਿਹਾ ਸੀ। ਸਟਾਈਲ ਵੀ ਹੋਈ ਸੀ ਕਿ ਕੀ ਗੱਲ ਹੈ ਜੈਨ, ਤੂੰ ਮੈਨੂੰ ਮਿਲਦਾ ਨਹੀਂ, ਜਦੋਂ ਦਾ ਮੈਂ ਜਿੱਤਿਆ ਮੈਂ ਕੋਟਕਪੂਰੇ ਆਉਣਾ, ਤੂੰ ਮੈਨੂੰ ਮਿਲਿਆ ਕਿਉਂ ਨਹੀਂ ਹੈ? ਦੂਸਰੀ ਅਹ, ਅਸੀਂ ਆਪਣੇ ਪਰਸਨਲ ਕੰਮਾਂ ਦੇ ਵਿੱਚ ਜੈਨ ਟੱਬਰ ਨੂੰ ਯਾਦ ਰੱਖਦੇ ਹਾਂ, ਤੁਸੀਂ ਯਾਦ ਰੱਖੋ ਨਾ ਰੱਖੋ। ਆ ਜਿਹੜਾ ਮੇਰਾ ਬੰਦਾ ਕਹਿੰਦਾ ਮੇਰੇ ਬੱਚੇ ਦੀ ਫੀਸ ਦਾ ਕੰਮ ਹੈ ਤੇ ਕਰਦੇ ਇਹ ਤੇ ਘਰ ਆ ਕੇ ਨਾਲੇ ਪੈਸੇ ਲੈ ਜਾ, ਨਾਲੇ ਮਿਲ ਜਾ, ਨਾਲੇ ਚਾਹ ਪੀਨੇ ਆ। ਉਸ ਤੋਂ ਬਾਅਦ ਕੋਈ ਬੰਦਾ ਫੋਨ ਪਕੜਦਾ ਜਿਹਦਾ ਨਾਮ ਵਿਪੁਲ ਹੈ। ਉਹ ਕਹਿੰਦਾ ਜੀ ਸਾਹਿਬ ਨੇ ਜੋ ਕਿਹਾ ਉਹ ਕਰ ਦਿਓ। ਮੈਂ ਜੀ ਕਿੰਨੀ ਅਮਾਉਂਟ ਹੈ, ਕੀ ਸਿਸਟਮ ਹੈ? ਕਹਿੰਦੇ ਜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਫੀਸ ਹੈ, ਉਹ ਸਤਾਈ ਲੱਖ ਰੁਪਇਆ ਹੈ। ਸਤਾਈ ਲੱਖ ਸੁਣ ਕੇ ਮੈਂ ਵੀ ਹਿੱਲਿਆ, ਪਰ ਮੈਂ ਉਹਨਾਂ ਨੂੰ ਕਿਹਾ ਕਿ ਡਿਟੇਲ ਭੇਜ ਦਿਓ। ਜਦੋਂ ਡਿਟੇਲ ਆਈ ਤਾਂ ਡਿਟੇਲ ਜਿਹੜੀ ਸੀ ਉਹ ਫਰਕ ਸੀਗਾ। ਉਹ ਡਿਟੇਲ ਜਿਹੜੀ ਆਈ ਸਤਾਈ ਹਜ਼ਾਰ ਪੰਜ ਸੌ ਤਰਤਾਲੀ ਅਮਾਉਂਟ ਦੀ ਸੀ ਔਰ ਜਿਹੜਾ ਅਕਾਊਂਟ ਨੰਬਰ ਸੀਗਾ ਉਹ ਪੀ ਅਹ ਚੰਡੀਗੜ੍ਹ ਯੂਨੀਵਰਸਿਟੀ ਲਿਖਿਆ ਹੋਇਆ ਸੀਗਾ ਉਹਦੇ ਤੇ। ਔਰ ਜੋ ਉਹਦੇ ਤੇ ਡਿਟੇਲ ਦੇ ਵਿੱਚ ਜਿਹੜਾ ਆਈਐਫਐਸਸੀ ਕੋਡ ਸੀ, ਜਦੋਂ ਮੈਂ ਉਹਨੂੰ ਚੈੱਕ ਕੀਤਾ ਤਾਂ ਫਾਜ਼ਿਲਕਾ ਦਾ ਅਕਾਊਂਟ ਸੀਗਾ। ਠੀਕ ਹੈ। ਉਹ ਫਾਜ਼ਿਲਕਾ ਦਾ ਅਕਾਊਂਟ ਹੋਣ ਤੇ ਮੈਨੂੰ ਸ਼ੱਕ ਹੋਇਆ। ਮੈਂ ਕੁਲਤਾਰ ਸੰਧਵਾਂ ਜੀ ਨਾਲ ਉਹਨਾਂ ਦੇ ਪਰਸਨਲ ਨੰਬਰ ਤੇ ਕਾਲ ਕੀਤੀ। ਪਹਿਲਾਂ ਮੈਂ ਮਨੀ ਧਾਲੀਵਾਲ ਨੂੰ ਕੋਸ਼ਿਸ਼ ਕੀਤੀ, ਮਨੀ ਧਾਲੀਵਾਲ ਨੇ ਫੋਨ ਨਹੀਂ ਚੱਕਿਆ। ਔਰ ਕੁਲਤਾਰ ਸੰਧਵਾਂ ਜੀ ਨਾਲ ਗੱਲ ਕੀਤੀ, ਉਹਨਾਂ ਨੇ ਪਹਿਲੀ ਬੈਲ ਤੇ ਚੱਕਿਆ ਔਰ ਉਹਨਾਂ ਨੇ ਮੈਨੂੰ ਕਿਹਾ, ਰਾਜਨ, ਮੈਂ ਐਸੀ ਕੋਈ ਕਾਲ ਨਹੀਂ ਕੀਤੀ ਔਰ ਅਗਰ ਮੈਨੂੰ ਜੇ ਲੋੜ ਪੈਂਦੀ ਨਹੀਂ ਪਈ ਤਾਂ ਮੈਂ ਤੇਰੇ ਕੋਲ ਸਿੱਧਾ ਆ ਕੇ ਮੰਗਾਂਗਾ। ਆਪਾਂ ਇਹ ਮੈਨੂੰ ਠੱਗੀ ਦਾ ਕੰਮ ਲੱਗਦਾ ਹੈ, ਕਿਉਂਕਿ ਅਮਨ ਅਰੋੜਾ ਜੀ ਦੇ ਨਾਮ ਤੇ ਵੀ ਕਿਸੇ ਨੇ ਠੱਗੀ ਕਰ ਲਈ ਸੀ ਔਰ ਕਿਸੇ ਹੋਰ ਮੰਤਰੀ ਦੇ ਨਾਂ ਤੇ ਵੀ ਇਹਨਾਂ ਦੇ ਕੋਈ ਠੱਗੀ ਕੀਤੀ ਹੋਈ ਹੈ। ਕਹਿੰਦੇ ਤੂੰ ਐਂ ਕਰ, ਮੈਂ ਐਸਐਸਪੀ ਸਾਹਿਬ ਨੂੰ ਲਾਈਨ ਤੇ ਲੈਣਾ। ਉਹਨਾਂ ਨੇ ਐਸਐਸਪੀ ਸਾਹਿਬ ਨੂੰ ਲਾਈਨ ਤੇ ਲਿਆ ਔਰ ਉਹ ਮਾਮਲਾ ਦਰਜ ਕਰਵਾਇਆ ਐਸਐਸਪੀ ਸਾਹਿਬ ਕੋਲ। ਮੈਂ ਸਾਰੀ ਡਿਟੇਲ ਭੇਜਤੀ। ਉਸ ਤੋਂ ਬਾਅਦ ਇਸ ਬੰਦੇ ਨੇ, ਮਤਲਬ ਅਸੀਂ ਨੌ ਪੰਜਾਹ ਤੇ ਕਾਲ ਆਈ ਹੈ, ਅਸੀਂ ਸਵਾ ਦਸ ਵਜੇ ਕੰਪਲੇਂਟ ਕੀਤੀ ਸੀ, ਪਰ ਇਹ ਬੰਦੇ ਇੰਨੇ ਕੁ ਸ਼ਾਤਰ ਸੀ, ਸਾਢੇ ਤਿੰਨ ਵਜੇ ਸ਼ਾਮ ਤੱਕ ਮੈਨੂੰ ਅਟੈਂਪਟ ਕਰੀ ਗਏ ਕਿ ਬਾਰ-ਬਾਰ ਕਾਲ ਕਰਦੇ, ਪੈਸੇ ਜਮ੍ਹਾਂ ਨਹੀਂ ਕੀਤੇ ਤੁਸੀਂ। ਅਹ ਇਹ ਢਾਈ ਵਜੇ ਕਾਲ ਆਉਂਦੀ ਹੈ ਮੇਰੇ ਕੋਲ, ਕੁਲਤਾਰ ਸੰਧਵਾਂ ਦੀ ਅਪਰੋਕਸੀਮੇਟ ਤੀਹ ਪਰਸੈਂਟ ਆਵਾਜ਼ ਹੈ, ਕਲੀਅਰ ਆਵਾਜ਼ ਨਹੀਂ ਸੀ। ਮੈਨੂੰ ਕਹਿੰਦਾ ਕੀ ਗੱਲ ਹੈ ਜੈਨ, ਕਹਿੰਦਾ ਦੋ ਘੰਟੇ ਹੋ ਗਏ ਤੈਨੂੰ ਕੀਤੇ ਨੂੰ। ਮੈਂ ਕਿਹਾ ਜੀ ਦੋ ਘੰਟੇ ਤੋਂ ਜ਼ਿਆਦਾ ਹੋ ਗਏ, ਕੋਈ ਗੱਲ ਨਹੀਂ। ਕਹਿੰਦੇ ਕੀ ਗੱਲ ਹੋ ਗਈ, ਹੁਣ ਸਾਡਾ ਗੱਲ ਨਹੀਂ ਸੁਣੇਗਾ? ਮੈਂ ਕਿਹਾ ਜੀ ਤੁਸੀਂ ਵੀ ਤਾਂ ਦੋ ਦੋ ਮਹੀਨੇ ਗੱਲ ਨਹੀਂ ਸੁਣਦੇ। ਠੀਕ ਹੈ। ਇਸ ਤਰ੍ਹਾਂ ਕਰਕੇ ਮੈਂ ਉਹਨਾਂ ਤੋਂ ਬਚਾਅ ਕੀਤਾ, ਪਰ ਇਹ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਵੀ ਮੇਰਾ ਸਹਿਯੋਗ ਕੀਤਾ। ਕੱਲ ਦੀ ਡੇਟ ਦੇ ਵਿੱਚ ਇੱਕ ਐਫ ਆਈ ਆਰ ਕੋਟਕਪੂਰਾ ਥਾਣਾ ਦੇ ਵਿੱਚ ਦਰਜ ਹੋਈ ਹੈ। ਮਾਣਯੋਗ ਡੀਐਸਪੀ ਸਾਹਿਬ ਨੇ ਮੈਨੂੰ ਬੁਲਵਾਇਆ ਸੀਗਾ, ਡੀਐਸਪੀ ਕੋਟਕਪੂਰਾ ਅਹ ਜਤਿੰਦਰ ਚੋਪੜਾ ਜੀ ਨੇ, ਔਰ ਉਹਨਾਂ ਨੇ ਭੁਪਿੰਦਰ ਜੀ ਨੂੰ ਉਸ ਟਾਈਮ ਅਪਾਇੰਟ ਕੀਤਾ ਹੈ। ਇੱਕ ਐਫ ਆਈ ਆਰ ਜਿਹੜੀ ਦਰਜ ਹੋਈ ਹੈ ਚਾਰ ਸੌ ਵੀਹ, ਚਾਰ ਸੌ ਉੱਨੀ, ਪੰਜ ਸੌ ਛੇ ਦੇ ਅਧੀਨ, ਠੀਕ ਹੈ। ਮੇਨ ਜਿਹੜਾ ਮਸਲਾ ਹੈ ਕਿ ਪ੍ਰਭਾਵਸ਼ਾਲੀ ਵਿਅਕਤੀ ਦੇ ਨਾਂ ਤੇ ਜਾਂ ਕਿਸੇ ਗੁੰਡਾ ਅਨਸਰ ਦੇ ਨਾਮ ਤੇ ਜਾਂ ਗੇਮਿੰਗ ਦੇ ਨਾਮ ਤੇ ਜਾਂ ਕਿਸੇ ਵੀ ਤਰੀਕੇ ਨਾਲ ਆਨਲਾਈਨ ਠੱਗੀਆਂ ਹੋ ਰਹੀਆਂ ਨੇ। ਆਪਾਂ ਲੋਕ ਇਹਨਾਂ ਤੋਂ ਤਾਂ ਹੀ ਬਚਾਂਗੇ ਜੇ ਅਸੀਂ ਜਾਗਰੂਕ ਰਹਿ ਪਾਵਾਂਗੇ। ਕਿਸੇ ਨੂੰ ਆਪਣਾ O T P ਨਾ ਦਿਓ। ਕਿਸੇ ਦੀ ਤੁਹਾਡੇ ਕੋਲ ਫਿਰੌਤੀ ਲਈ ਕਾਲ ਆਉਂਦੀ ਹੈ, ਤੁਸੀਂ ਸਿੱਧਾ ਪੁਲਿਸ ਪ੍ਰਸ਼ਾਸਨ ਨਾਲ ਸਹਿਯੋਗ ਕਰੋ, ਰਾਬਤਾ ਕਾਇਮ ਕ- ਅਹ ਕਰੋ। ਅਗਰ ਪੁਲਿਸ ਪ੍ਰਸ਼ਾਸਨ ਤੁਹਾਡਾ ਸਹਿਯੋਗ ਨਹੀਂ ਕਰਦਾ, ਸਾਡੇ ਵਰਗੀਆਂ ਸਮਾਜਿਕ ਸੰਸਥਾਵਾਂ ਨੇ, ਸਮਾਜਿਕ ਸੰਸਥਾਵਾਂ ਕੰਮ ਨਾ ਕਰਨ ਤਾਂ ਇਹ ਪੱਤਰਕਾਰ ਭਰਾ ਨੇ ਤੁਹਾਡੀ ਗੱਲ ਨੂੰ ਆਵਾਜ਼ ਚੱਕਣ ਵਾਸਤੇ। ਤੁਸੀਂ ਇਸ ਮਸਲੇ ਨੂੰ ਚੱਕੋ। ਆ ਆ ਜਿਹੜੀ ਨਵੀਂ ਆਨਲਾਈਨ ਗੰਦਗੀ ਸ਼ੁਰੂ ਹੋਈ ਹੈ, ਇਹਨੂੰ ਆਪਾਂ ਆਪਾਂ ਰਲ ਕੇ ਹੀ ਖਤਮ ਕਰ ਸਕਦੇ ਹਾਂ।
ਨਹੀਂ ਜੈਨ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਆਹ ਸਾਈਬਰ ਕ੍ਰਾਈਮ ਦੀ ਆਪਾਂ ਗੱਲ ਕਰੀਏ ਵੀ ਇਸ ਤੇ ਜਿਹੜਾ ਹੈਗਾ ਮੁਜਰਮ ਜਿਹੜੇ ਤੇਜ਼ ਹੋ ਗਏ ਨੇ, ਆਪਣਾ ਕ੍ਰਾਈਮ ਨੂੰ ਬੜਾਵਾ ਦੇਣ ਵਾਸਤੇ ਵੱਧ ਵੱਧ ਜਾ ਰਹੇ ਨੇ ਕ੍ਰਾਈਮ ਇਹ ਇਸ ਤਰ੍ਹਾਂ ਦੇ ਵੀ ਆਨਲਾਈਨ ਜਿਹੜੇ ਠੱਗੀ ਦਾ ਸ਼ਿਕਾਰ ਹੋ ਰਹੇ ਨੇ, ਵੀ ਤੁਹਾਨੂੰ ਨਹੀਂ ਲੱਗਦਾ ਜਿਵੇਂ ਇੱਕ ਕਾਲ ਤੁਹਾਨੂੰ ਆਈ ਹੈ ਕੁਲਤਾਰ ਸਿੰਘ ਸੰਧਵਾਂ ਜੀ ਦੀ ਆਵਾਜ਼ ਵਿੱਚ, ਉਸ ਤੋਂ ਬਾਅਦ ਇਹ ਲੋਕ ਮਤਲਬ ਹੋਰ ਲੋਕਾਂ ਨੂੰ ਫੋਨ ਕਰਨਗੇ ਜਾਂ ਹੋਰ?
ਬਿਲਕੁਲ ਜੀ, ਮ- ਵਿੱਚ ਕੁਐਸਚਨ ਵਾਲੀ ਗੱਲ ਇਹ ਹੈ, ਮਹੱਤਵਪੂਰਨ ਗੱਲ ਇਹ ਹੈ ਕਿ ਉਸ ਬੰਦੇ ਨੂੰ ਕੋਠੀ ਦੇ ਜਿਹੜੇ ਅਹ, ਵਿੱਚ ਰਹਿੰਦੇ ਬੰਦੇ ਪਤਾ ਸੀ, ਮਾਤਾ ਜੀ ਵੀਲ ਚੇਅਰ ਤੇ ਬੈਠੇ ਆ, ਉਹ ਗੱਲ ਪਤਾ ਸੀ। ਮਤਲਬ ਉਹ ਬੰਦਾ ਚਾਹੇ ਇੱਕ ਵਾਰ ਆਇਆ ਕੋਠੀ ਦੇ ਵਿੱਚ, ਚਾਹੇ ਉਹਨੇ ਰੇਕੀ ਕੀਤੀ ਹੈ, ਚਾਹੇ ਉਹ ਇਹਨਾਂ ਦੇ ਵਿੱਚ ਦਾ ਬੰਦਾ ਹੈ, ਕੋਈ ਸਿਕਿਉਰਿਟੀ ਵਾਲਾ ਪੁਰਾਣਾ ਰਿਹਾ ਬੰਦਾ ਹੈ, ਜਿਵੇਂ ਜਗਸੀਰ ਸਿੰਘ ਜੀ ਹੈ, ਠੀਕ ਹੈ, ਉਹ ਕੋਠੀ 'ਚ ਪਹਿਲਾਂ ਰਹੇ ਹੋਏ ਸੀਗੇ। ਅਗਰ ਇਹ ਚੀਜ਼ਾਂ ਹੈਗੀਆਂ ਹੈ ਤੇ ਇਹ ਕਿਤੇ ਨਾ ਕਿਤੇ ਸਿਕਿਉਰਿਟੀ ਬ੍ਰੀਚ ਦਾ ਮਾਮਲਾ ਵੀ ਹੋ ਸਕਦਾ ਹੈ, ਠੀਕ ਹੈ। ਪਰ ਵੀਆਈਪੀ ਬੰਦੇ ਦੀ ਸਿਕਿਉਰਿਟੀ ਦੇ ਵਿੱਚ ਅਹ, ਸੰਨ ਲੱਗ ਸਕਦੀ ਹੈ। ਦੂਸਰੀ ਗੱਲ, ਵੀਆਈਪੀ ਬੰਦੇ ਦੇ ਨਾਮ ਦੇ ਉੱਤੇ ਅਗਰ ਠੱਗੀ ਹੋ ਰਹੀ ਹੈ, ਮੈਂ ਤਾਂ ਅਵੇਅਰਡ ਹਾਂ, ਕਿਸੇ ਵੀ ਬੰਦੇ ਤੋਂ ਕੋਈ ਵੀ ਠੱਗੀ ਹੋ ਸਕਦੀ ਹੈ। ਅੱਜ ਸੰਧਵਾਂ ਸਾਹਿਬ ਤੇ ਸਰਕਾਰ ਕੈਂਪ ਲਗਾ ਰਹੀ ਹੈ, ਕੈਂਪ ਦੇ ਵਿੱਚ ਅੱਛੇ ਅੱਛੇ ਅਫਸਰ ਵੀ ਆ ਰਹੇ ਆ। ਕਿਸੇ ਨੇ ਕੋਈ ਨੌਕਰੀ ਦੀ, ਕਿਸੇ ਨੇ ਕਿਸੇ ਹੋਰ ਮਸਲੇ ਦੀ ਐਪਲੀਕੇਸ਼ਨ ਸੰਧਵਾਂ ਸਾਹਿਬ ਨੂੰ ਜਾਂ ਸਰਕਾਰ ਦਰਬਾਰੇ ਲਗਾਈ ਹੈ, ਉਹ ਇਹ ਬੰਦੇ ਅਹ, ਉਹਨਾਂ ਦੇ ਕੋਈ ਬੰਦਾ ਵਿੱਚ ਬੈਠਾ ਹੋਵੇ ਔਰ ਉਹ ਉਸ ਬੰਦੇ ਅਹ, ਨੂੰ ਕਾਲ ਕਰੇ ਜਿਹਨੇ ਐਪਲੀਕੇਸ਼ਨ ਦਿੱਤੀ ਸੀ ਕਿ ਭਾਈ ਤੇਰੀ ਐਪਲੀਕੇਸ਼ਨ ਆਈ ਹੈ, ਅਹ, ਸੰਧਵਾਂ ਸਾਹਿਬ ਦੀ ਆਵਾਜ਼ ਦੇ ਵਿੱਚ ਵੀ ਇੰਨੇ ਪੈਸੇ ਦੇ ਦੇ, ਠੀਕ ਹੈ, ਸਭ ਉਹ ਦੇ ਦੇਗਾ ਔਰ ਉਹ ਛ- ਠੱਗੀ ਹੋ ਜਾਏਗੀ, ਠੀਕ ਹੈ।
ਨਹੀਂ, ਆਪਾਂ ਜਿਵੇਂ ਇਹ ਗੱਲ ਕਹਿੰਦੇ ਆ ਵੀ ਜਿਵੇਂ ਇੱਕ ਕਹਿ ਦਈਏ ਕੁਲਤਾਰ ਸਿੰਘ ਸੰਧਵਾਂ ਜੀ ਜੋ ਇੱਕ ਕੋਟਕਪੂਰਾ ਦੀ ਮਹਾਨ ਸ਼ਖਸੀਅਤ ਨੇ, ਗਿਆਨੀ ਜ਼ੈਲ ਸਿੰਘ ਜੋ ਰਾਸ਼ਟਰਪਤੀ ਸੀਗੇ ਸਾਬਕਾ ਇੱਥੋਂ ਦੇ, ਜੋ ਉਹ- ਉਹਨਾਂ ਦੀ ਜੋ ਉਹਨਾਂ ਦੇ ਪੋਤਰੇ ਨੇ ਤੇ ਨਾਲ ਇੱਕ ਇਹ ਅ, ਅ, ਜੋ ਵਿਧਾਇਕ ਵੀ ਨੇ ਕੋਟਕਪੂਰਾ ਦੇ, ਇਸ ਤੋਂ ਇਲਾਵਾ ਜੋ ਇੱਕ ਹੋਰ ਜੋ ਇਸ ਤੋਂ ਵੱਡਾ ਅਹੁਦਾ ਇਹਨਾਂ ਕੋਲ ਹੈਗਾ ਸਪੀਕਰ ਪੰਜਾਬ ਵਿਧਾਨ ਸਭਾ ਦਾ, ਕੀ ਉਹਨਾਂ ਦਾ ਇਹ ਨਾਮ ਜਿਹੜਾ ਖਰਾਬ ਨਹੀਂ ਹੋਊਗਾ ਇਹਦਾ ਇਸ ਨਾਲ?
ਸਭ ਨਾਮ ਵੀ ਖਰਾਬ ਹੋਏਗਾ, ਪਰ ਗੱਲ ਇਹ ਹੈ ਜੀ ਤਕਨੀਕ ਦੀ, ਅਹ, ਅੱਜ ਅਸੀਂ ਮਾਈਕ ਤੇ ਗੱਲ ਕਰ ਰਹੇ ਹਾਂ, ਮੋਬਾਈਲ ਜਾਂ ਕੈਮਰਾ ਤੇ ਗੱਲ ਕਰ ਰਹੇ ਹਾਂ, ਤਾਂ ਉਹ ਤਕਨੀਕ ਦੇ ਜ਼ਰੀਏ ਕਰ ਰਹੇ ਹਾਂ। ਇਹ ਲੋਕ ਕਿਸੇ ਦੀ ਵੀ ਆਵਾਜ਼ ਕੱਢ ਸਕਦੇ, ਤੁਹਾਡੀ ਆਵਾਜ਼ ਵੀ ਕੱਢ ਸਕਦੇ। ਤਕਨੀਕ ਅੱਜ ਕੱਲ੍ਹ ਸੌਫਟਵੇਅਰ ਇਹੋ ਜਿਹੇ ਨੇ, ਕਿਸੇ ਦੀ ਵੀ ਆਵਾਜ਼ ਕੱਢੀ ਜਾ ਸਕਦੀ ਹੈ। ਅਹ, ਬਸ ਸਭ ਤੋਂ ਵੱਡੀ ਦੇਖਣ ਵਾਲੀ ਗੱਲ ਇਹ ਹੈ ਕਿ ਅਗਰ ਉਹਨੂੰ ਕੋਠੀ ਦੇ ਵਿੱਚ ਅਹ, ਜੋ ਲੋਕ ਮੌਜੂਦ ਨੇ ਉਹਦਾ ਪਤਾ ਹੈ, ਤਾਂ ਇਹ ਜ਼ਰੂਰ ਦੇਖਣ ਵਾਲੀ ਗੱਲ ਹੈ, ਇਹ ਜ਼ਰੂਰ ਵਾਚਣ ਵਾਲੀ ਗੱਲ ਹੈ, ਇਹ ਇਨਕੁਆਰੀ ਵਾਲੀ ਗੱਲ ਹੈ। ਇਹ ਬੰਦੇ ਜਿਹੜੇ ਹੈ ਉਹ ਮਾੜੇ ਮੋਟੇ ਨਹੀਂ ਹੋਣਗੇ, ਕੋਈ ਖਾਸ ਹੋਣਗੇ ਜਿਨ੍ਹਾਂ ਨੂੰ ਇੰਨਾ ਕੁਝ ਪਤਾ ਹੈ।
ਇਹ ਮਾਮਲਾ ਜਦੋਂ ਤੁਸੀਂ ਸਪੀਕਰ ਸਾਹਿਬ ਦੇ ਧਿਆਨ 'ਚ ਲਿਆਂਦਾ, ਕਿ ਉਹਨਾਂ ਨੇ ਕੋਈ ਪੂਰਾ ਮਤਲਬ ਉਹਨਾਂ ਨੂੰ ਅਚੰਭਾ ਨਹੀਂ ਹੋਇਆ ਕੋਈ, ਮਤਲਬ ਐਂ ਵੀ ਲੱਗਿਆ ਨਹੀਂ ਵੀ ਉਹਨਾਂ ਨੂੰ ਵੀ ਇਹ ਕੀ ਹੋ ਗਿਆ, ਕੀ ਮਤਲਬ ਇਹ ਤਰ੍ਹਾਂ
ਨਹੀਂ, ਉਹਨਾਂ ਨੂੰ ਦੇਖੋ ਆਵਾਜ਼ ਦੇ ਮਾਮਲੇ 'ਚ ਅਚੰਭਾ ਨਹੀਂ ਹੋਇਆ ਕਿਉਂਕਿ ਸੌਫਟਵੇਅਰ ਦੀ ਉਪਯੋਗਤਾ ਹੋ ਸਕਦੀ ਹੈ। ਅਚੰਭਾ ਉਹਨਾਂ ਨੂੰ ਇਸ ਗੱਲ ਤੇ ਹੋਇਆ ਕਿ ਮਾਤਾ ਜੀ ਵੀਲ ਚੇਅਰ ਤੇ ਬੈਠੇ ਆ, ਇਹ ਗੱਲ ਕਿਵੇਂ ਪਤਾ ਲੱਗੀ? ਠੀਕ ਹੈ, ਮਤਲਬ ਆਪਾਂ ਰਜੇ ਗੱਲ ਕਰਾਂਗੇ। ਹਾਲਾਂਕਿ ਉਹਨਾਂ ਨੇ ਇਹ ਗੱਲ ਵੀ ਲਾਈਟਲੀ ਲੈਣ ਦੀ ਕੋਸ਼ਿਸ਼ ਕੀਤੀ ਕਿ ਅਹ, ਕੋਈ ਬੰਦਾ ਕੋਠੀ 'ਚ ਆਮ ਬੰਦੇ ਆਉਂਦੇ ਜਾਂਦੇ ਰਹਿੰਦੇ ਆ, ਕਿਸੇ ਨੇ ਦੇਖਿਆ ਹੋਵੇ ਮਾਤਾ ਜੀ ਬਾਹਰ ਹੀ ਬੈਠੇ ਹੁੰਦੇ ਆ। ਠੀਕ ਹੈ, ਮਣੀ ਧਾਲੀਵਾਲ ਆਮ ਬੰਦੇ ਨੂੰ ਪਤਾ ਮਣੀ ਧਾਲੀਵਾਲ ਪੀਏ ਹੈ। ਠੀਕ ਹੈ, ਵ- ਵਿਪੁਲ ਨਾਮ ਦਾ ਬੰਦਾ ਕੋਠੀ 'ਚ ਕੋਈ ਨਹੀਂ ਹੈ, ਅਜੇ ਨਾਮ ਦਾ ਬੰਦਾ ਕੋਈ ਨਹੀਂ ਹੈ, ਪਰ ਜਗਸੀਰ ਸਿੰਘ ਜੀ ਨਾਮ ਤੋਂ ਪਹਿਲਾਂ ਸ਼ਾਇਦ ਇੱਕ ਏਐਸਆਈ ਜਿਹੜੇ ਇੰਚਾਰਜ ਸਿਕਿਉਰਿਟੀ 'ਚ ਰਹੇ ਆ, ਗੇਟ ਸਿਕਿਉਰਿਟੀ 'ਚ, ਜਿਹੜਾ ਮੈਨੂੰ ਪਤਾ ਲੱਗਿਆ। ਠੀਕ ਹੈ, ਪਰ ਗੱਲ ਇਹ ਹੈ ਜੀ, ਦੇਖੋ ਠ- ਠੱਗ ਸ਼ਾਤਿਰ ਹੈ। ਠੀਕ ਹੈ, ਅਹ ਜਿਹੜਾ ਸਾਹਮਣੇ ਮਜਲੂਮ ਆਦਮੀ ਜਿਹਦੇ ਕੋਲ ਕਾਲ ਆਈ ਹੈ, ਉਹ ਜਿਹੜਾ ਹੈ ਉਹਦੇ ਚ ਉਹਦੇ ਕੋਲ ਚਾਹੇ ਠੱਗੀ ਲਈ ਆਈ ਹੈ, ਸਾਈਬਰ ਕ੍ਰਾਈਮ ਲਈ ਆਈ ਹੈ, ਜਾਂ ਅੱਜ ਕੱਲ ਬੜਾ ਚੱਲ ਰਿਹਾ ਗੁੰਡਾ ਅਨਸਰ ਵਾਲਾ ਕਿ ਧਮਕੀ ਆਂਦੀ ਹੈ ਫਿਰੌਤੀ ਵਾਸਤੇ, ਇੱਕ ਕਰੋੜ ਦੇ ਦਿਓ, ਦੋ ਕਰੋੜ ਦੇ ਦਿਓ, ਪੰਜ ਕਰੋੜ ਦੇ ਦਿਓ। ਉਹ ਤੁਸੀਂ ਅਵੇਅਰ ਹੋ, ਉਹ ਬੰਦਾ ਤੁਹਾਡੇ ਕੋਲ ਕਦੇ ਨਾ ਕਦੇ ਆਇਆ ਹੈ, ਉਹ ਬੰਦਾ ਤੁਹਾਨੂੰ ਜਾਣਦਾ ਹੈ, ਉਹ ਸਿਸਟਮ ਦਾ ਹੀ ਕੋਈ ਨਾ ਕੋਈ ਕਰਪਟ ਆਦਮੀ ਹੈ ਜਿਹੜਾ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ। ਡਰੋ ਨਾ, ਆਪਣੇ ਪਰਿਵਾਰ ਨੂੰ ਹੌਸਲੇ 'ਚ ਰੱਖੋ, ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਜੇ ਤੁਸੀਂ ਗਲਤ ਨਹੀਂ ਹੋ, ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਠੀਕ ਹੈ, ਇਮਾਨਦਾਰੀ ਦੀ ਕਮਾਈ ਜਿਹੜੀ ਸਹੀ ਸੱਚੇ ਦਸਾਂ ਨੌਵਾਂ ਦੀ ਕਿਰਤ ਹੈ, ਉਹਨੂੰ ਕੋਈ ਲੁੱਟ ਕੇ ਲੈ ਕੇ ਨਹੀਂ ਜਾ ਸਕਦਾ।
ਬਿਲਕੁਲ, ਠੱਗੀ ਦਾ ਮਾਮਲਾ ਹੈ ਜਿਹੜਾ ਇਹ ਵੀ ਠੱਗੀ ਫਿਲਹਾਲ ਜੋ ਕਾਮਯਾਬ ਨਹੀਂ ਹੋਈ, ਉਹਨਾਂ ਦੀ ਅਸਫਲ ਰਹੀ ਹੈ। ਵੀ ਇਹ ਠੱਗੀ ਦੇ ਮਾਮਲੇ ਨੂੰ ਅ, ਸਪੀਕਰ ਸਾਹਿਬ ਨੇ ਜੋ ਕਿੰਨੀ ਕੁ ਗੰਭੀਰਤਾ ਦਿੱਤੀ ਹੈ, ਜਾਂ ਉਹਨਾਂ ਨੇ ਇਸ ਵਿੱਚ ਅ, ਤੁਹਾ- ਇਸ ਮਾਮਲੇ ਵਿੱਚ ਤੁਹਾਡੀ ਕੋਈ ਹੈਲਪ ਜਾਂ ਕੋਈ ਇਸ ਅੱਗੇ ਮਤਲਬ ਕਾਰਵਾਈ ਕਰਨ ਦੀ ਕੋਈ ਗੱਲ ਕੀਤੀ ਹੈ?
ਦੇਖੋ, ਗੰਭੀਰਤਾ ਤਾਂ ਇਸੇ ਗੱਲ ਤੋਂ ਜਾਪਦੀ ਹੈ ਕਿ ਉਹਨਾਂ ਨੇ ਉਸੇ ਵੇਲੇ ਐਸਐਸਪੀ ਸਾਹਿਬ ਨਾਲ ਮੇਰੀ ਗੱਲ ਕਰਵਾਈ। ਠੀਕ ਹੈ, ਔਰ ਐਸਐਸਪੀ ਸਾਹਿਬ ਦੀ ਮੇਰੇ ਕੋਲ ਅਹ, ਤਿੰਨ ਵਾਰ ਖੁਦ ਕਾਲ ਵੀ ਆਈ ਹੈ। ਠੀਕ ਹੈ, ਇਸ ਤੋਂ ਇਲਾਵਾ ਪਹਿਲੇ ਦਿਨ ਐਸਐਸਪੀ ਸਾਹਿਬ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਸਰ ਇਹਦਾ ਇੱਕ ਆਪਾਂ ਐਫ ਆਈ ਆਰ ਨਾ ਦਰਜ ਕਰ ਲਈਏ, ਕੋਟਕਪੂਰਾ ਥਾਣੇ ਨੂੰ ਵੀ ਇਨਵੋਲਵ ਕਰ ਲਈਏ, ਠੀਕ ਹੈ, ਕਿਉਂਕਿ ਅਸੀਂ ਕੋਟਕਪੂਰਾ ਤੋਂ ਬਿਲੋਂਗ ਕਰਦੇ ਹਾਂ, ਐਸਐਚਓ ਕੋਟਕਪੂਰਾ ਜਾਂ ਡੀਐਸਪੀ ਕੋਟਕਪੂਰਾ ਵੀ ਸਮਝਣਗੇ ਕਿ ਸਾਡੇ ਓਵਰ ਕ੍ਰਾਸ ਕਰਕੇ ਉੱਪਰ ਜਾਇਆ ਜਾ ਰਿਹਾ ਹੈ। ਤਾਂ ਉਹਨਾਂ ਨੇ ਕਿਹਾ ਕਿ ਰਾਜਨ ਵੈਸੇ ਜ਼ਰੂਰਤ ਨਹੀਂ ਹੈ, ਅਗਰ ਕਰਨੀ ਹੈ ਤਾਂ ਕਰ ਲੈਂਦੇ ਹਾਂ। ਤਾਂ ਅਸੀਂ ਉਹਦੀ ਇੱਕ ਐਫ ਆਈ ਆਰ ਕੱਲ ਦੀ ਡੇਟ ਦੇ ਵਿੱਚ ਕੋਟਕਪੂਰਾ ਦੇ ਵਿੱਚ ਦਰਜ ਕਰਵਾਈ ਹੈ। ਮੈਂ ਪ੍ਰਸ਼ਾਸਨ ਨੂੰ ਵੀ ਕਹਾਂਗਾ ਕਿ ਦੇਖੋ, ਇੱਕ ਬੰਦਾ, ਇੱਕ ਆਮ ਆਦਮੀ ਤੁਹਾਡੇ ਕੋਲ ਅਗਰ ਕੰਪਲੇਂਟ ਕਰਨ ਆ ਰਿਹਾ ਹੈ, ਤੁਸੀਂ ਉਹਨੂੰ ਚੁਸਤੀ ਦਿਖਾਓ, ਤੁਸੀਂ ਐਸੇ ਬੰਦੇ ਅਪੁਆਇੰਟ ਕਰੋ ਜਿਹੜੇ ਕਿ ਅਹ, ਮਤਲਬ ਉਸ ਕਾਰਵਾਈ ਨੂੰ ਤਤਵਰਿਤ ਤੌਰ ਤੇ ਕਰ ਪਾਣ। ਠੀਕ ਹੈ, ਅਹ ਮਾਨਯੋਗ ਆਈਜੀ ਸਾਹਿਬ ਨੇ ਸ਼- ਅਹ ਆਪਣੇ ਜ਼ੋਨ ਦੇ ਵਿੱਚ ਹੀ ਬਦਲੀਆਂ ਕੀਤੀਆਂ ਨੇ। ਉਹਨਾਂ ਬਦਲੀਆਂ ਦੇ ਵਿੱਚ ਐਸੇ ਬੰਦਿਆਂ ਦੀ, ਪ੍ਰਭਾਵੀ ਬੰਦਿਆਂ ਦੀ ਅਹ, ਬਦਲੀ ਕੀਤੀ ਜਾਵੇ ਜਿਹੜੇ ਕੰਮ ਅਹ, ਕਰ ਸਕਦੇ ਆ। ਜਿਹੜੇ ਮਤਲਬ ਪਹਿਲਾਂ ਹੀ ਇੱਕੋ ਥਾਣੇ ਦੇ ਵਿੱਚ ਬੈਠੇ ਆ, ਇੱਕੋ ਜਗ੍ਹਾ ਤੇ ਬੈਠੇ ਆ ਜਾਂ ਸਿਫਾਰਸ਼ੀ ਬੈਠੇ ਆ, ਉਹਨਾਂ ਨੇ ਕੀ ਕੰਮ ਕਰਕੇ ਦੇਣਾ ਕਿਸੇ ਦਾ? ਤੁਸੀਂ ਕੰਮ ਕਰਨ ਵਾਲੇ ਬੰਦਿਆਂ ਨੂੰ ਰੋਟੇਸ਼ਨ ਦੇ ਆਧਾਰ ਤੇ ਇੱਧਰ ਉੱਧਰ ਕਰੋ। ਠੀਕ ਹੈ, ਜੋ ਅਹ, ਇੱਕ ਬੰਦਾ ਜਿਹਦੇ ਕੋਲ ਸਿਫਾਰਿਸ਼ ਨਹੀਂ ਹੈ, ਉਹ ਬੰਦਾ ਕਿਵੇਂ ਦ- ਅਹ, ਅਹ, ਇਹ ਹਰਾਸ ਹੁੰਦਾ ਹੈ, ਉਹ ਤਾਂ ਪਹਿਲਾਂ ਹੀ ਕੰਮ ਕਰ ਰਿਹਾ, ਜਿਹੜਾ ਕੰਮ ਨਹੀਂ ਕਰਨਾ ਉਹ ਉੱਥੇ ਬੈਠਾ ਹੈ, ਠੀਕ ਹੈ। ਤੇ ਮੈਂ ਚਾਹੂੰਗਾ, ਜਿਵੇਂ ਮੈਨੂੰ ਅਹ, ਕਿਹਾ ਗਿਆ ਕਿ ਐਫ ਆਈ ਆਰ ਪੰਦਰਾਂ ਮਿੰਟ ਦਰਜ ਹੋ ਜਾਏਗੀ, ਕੱਲ ਕੈਂਪ ਹੈ, ਉਹ ਐਫ ਆਈ ਆਰ ਬਸ ਮੈਂ ਜਾਣਦਾ, ਅਗਰ ਆਮ ਬੰਦਾ ਹੁੰਦਾ ਭੱਜ ਲੈਂਦਾ ਹੈ, ਵਪਾਰੀ ਬੰਦਾ, ਠੀਕ ਹੈ। ਤੇ ਅਸੀਂ ਮਤਲਬ ਅਹ, ਜਾਗਰੂਕ ਇਨਸਾਨ ਹੈ, ਇਸ ਕਰਕੇ ਅਸੀਂ ਅੱਠ ਦਸ ਘੰਟੇ ਪਿੱਛਾ ਕਰਕੇ ਕਰਾ ਲਈ ਐਫ ਆਈ ਆਰ।
ਤੁਸੀਂ ਤਾਂ ਚਲੋ ਇੰਨਾ ਮੱਥਾ ਖਪਾਈ ਕੀਤੀ, ਇੰਨਾ ਮਤਲਬ ਕੀਤਾ ਵੀ ਸਪੀਕਰ ਸਾਹਿਬ ਨੇ ਜੋ ਮਤਲਬ ਕਿਹਾ ਵੀ ਮੈਂ ਆਪਣੇ ਤੌਰ ਤੇ ਵੀ ਇਸ ਨੂੰ ਕੋਈ ਜਾਂਚ ਕਰਵਾਵਾਂਗਾ ਜਾਂ ਕੋਈ ਹੱਲ ਕਰਾਂਗਾ।
ਹਾਂਜੀ ਜੀ, ਉਹਨਾਂ ਨੇ ਕਿਹਾ ਹੈ ਮੈਂ ਜਾਂਚ ਕਰਵਾਵਾਂਗਾ। ਬਾਕੀ ਦੇਖੋ, ਰਾਜਨੀਤੀ ਦੀ ਆਪਣੀਆਂ ਵਿਅਸਤਤਾਵਾਂ ਹੁੰਦੀਆਂ, ਠੀਕ ਹੈ। ਮੈਂ ਉਸ ਮਾਮਲੇ 'ਚ ਕੁਛ ਨਹੀਂ ਲੈਣਾ। ਸਾਡਾ ਮਕਸਦ ਸੀਗਾ ਆਮ ਲੋਕ ਜਾਗਰੂਕ ਹੋਣ ਔਰ ਜਿਹੜੇ ਕਲਪ੍ਰਿਟਸ ਆ ਉਹਨਾਂ ਤੇ ਕਾਰਵਾਈ ਹੋਵੇ। ਉਹ ਕਾਰਵਾਈ ਵੀ ਹੋ ਰਹੀ ਹੈ, ਨਹੀਂ ਹੋਵੇਗੀ ਤਾਂ ਅਸੀਂ ਉਹਦਾ ਵੀ ਪਿੱਛਾ ਕਰਾਂਗੇ। ਵੈਸੇ ਅਹ, ਜੋ ਐਸਐਸਪੀ ਹਰਜੀਤ ਸਿੰਘ ਜੀ ਨੇ, ਇਹਨਾਂ ਨੇ ਪਿੱਛੇ ਵੀ ਜਿੰਨੀਆਂ ਵੀ ਮੈਂ ਲੈਟਰਾਂ ਦਿੱਤੀਆਂ, ਜਿੰਨਾ ਵੀ ਮੈਂ ਕੰਮ ਕੀਤਾ, ਮੈਨੂੰ ਤਾਂ ਜਾਣ ਦੀ ਲੋੜ ਨਹੀਂ ਪੈਂਦੀ, ਮੈਂ ਤਾਂ ਮੇਲ ਦੇ ਉੱਤੇ ਹੀ ਉਹਨਾਂ ਨੂੰ ਭੇਜਦਾ ਹਾਂ, ਤਾਂ ਮੇਲ ਦੇ ਉੱਤੇ ਹੀ ਉਹ ਅਹ, ਵਿਚਾਰੇ ਉਸੇ ਟਾਈਮ ਹੀ ਕਾਰਵਾਈ ਕਰਕੇ ਬਹੁਤ ਵਧੀਆ ਤਰੀਕੇ ਨਾਲ, ਕਿਉਂਕਿ ਅਸੀਂ ਮ- ਮਸਲਾ ਹੀ ਐਸਾ ਭੇਜਦੇ ਹਾਂ ਜਿਹੜਾ ਪੁਲਿਸ ਦੇ ਕੰਮ ਕਰਨ ਵਾਲਾ ਮਸਲਾ ਹੁੰਦਾ ਔਰ ਉਹ ਇਮਾਨਦਾਰ ਅਫਸਰ ਉਸੇ ਵੇਲੇ ਹੀ ਕੰਮ ਕਰੇਗਾ।
ਇੱਕ ਜਿਹੜਾ ਤੁਸੀਂ ਨਾਮ ਲੈ ਰਹੇ ਸੀਗੇ, ਨਾਮ ਜਿਹੜਾ ਆਈਡੀ ਤੇ ਮਤਲਬ ਸ਼ੋ ਹੋ ਰਿਹਾ, ਉਹ ਨਾਮ ਤੇ ਇੱਕ ਵਾਰੀ ਉਹ ਨੰਬਰ ਵਗੈਰਾ ਮੀਡੀਆ ਤੇ ਇੱਕ ਵਾਰੀ ਦੁਬਾਰਾ ਮਤਲਬ ਤੁਸੀਂ ਅਹ, ਕਰ ਦਿਓ।
ਹਾਂ ਜੇ ਮੈਂ ਅਹ, ਤੁਹਾਡੇ ਜਰੀਏ ਇਹ ਅਹ, ਦੱਸਣਾ ਚਾਹੂੰਗਾ ਕਿ ਬਿਆਸੀ ਅੱਠ ਚਾਰ ਜ਼ੀਰੋ ਇੱਕ ਅੱਠ ਜ਼ੀਰੋ ਦੋ ਚਾਰ ਅਜੇ ਐਮਐਲਏ ਆਫਿਸ ਕਰਕੇ ਜਿਹੜਾ ਨੰਬਰ ਲਿਖਿਆ ਸੀਗਾ, ਇਹ ਨੰਬਰ ਜਿਹੜਾ ਹੈਗਾ ਹੈ, ਅਹ, ਦੇਖੋ ਨੰਬਰ ਕੋਈ ਵੀ ਹੋ ਸਕਦਾ ਹੈ, ਹੈਂ, ਨਾਮ ਕੋਈ ਵੀ ਯੂਜ਼ ਹੋ ਸਕਦਾ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਸਿਸਟਮ ਦੇ ਵਿੱਚ ਇੰਨੀ ਖਾਮੀ ਹੈ, ਜਿਹੜੇ ਬੰਦੇ ਅਹ, ਜਿਹੜੇ ਸਾਡੀ ਸਮਝ 'ਚ ਆ ਰਿਹਾ ਜਿਹਦੇ ਨਾਮ ਤੇ ਮੋਬਾਈਲ ਹੈ ਜਾਂ ਜਿਹੜਾ ਬੰਦਾ ਪਕੜਿਆ, ਅਹ, ਜਿਹੜਾ ਨਾਮ ਆਇਆ ਅੱਗੇ ਪਕੜਨ ਦੇ ਵਿੱਚ, ਉਹ ਅਹ, ਕਿਤੇ ਹੋਰ ਨਾਮ ਤੇ ਹੈ ਔਰ ਜੋ ਅਕਾਊਂਟ ਹੈ ਉਹ ਅਜੇ ਕੁਮਾਰ ਫਾਜ਼ਿਲਕਾ ਦੇ ਨਾਮ ਤੇ ਹੈ। ਸਿਸਟਮ ਦੇ ਵਿੱਚ ਕਮੀ ਹੈ। ਪੰਜ ਅਗਰ ਪੰਜਾਬ ਨੈਸ਼ਨਲ ਬੈਂਕ ਵਰਗੀਆਂ ਬੈਂਕਾਂ ਐਸੇ ਠੱਗਾਂ ਦੇ ਅਕਾਊਂਟਸ ਖੋਲ ਲੈਣਗੀਆਂ ਤਾਂ ਆਮ ਬੰਦੇ ਦੀ ਕੀ ਹੈ? ਆਮ ਬੰਦੇ ਨੇ ਅਗਰ ਅਕਾਊਂਟ ਖੋਲਣਾ ਹੁੰਦਾ ਹੈ, ਉਹ ਖਪਦਾ ਰਹਿੰਦਾ, ਮਰਦਾ ਰਹਿੰਦਾ ਹੈ, ਠੀਕ ਹੈ। ਔਰ ਜਿਹੜਾ ਅਹ, ਠੱਗਾਂ ਦੇ ਅਕਾਊਂਟ ਖੁੱਲ ਜਾਂਦੇ ਆ ਔਰ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਟ੍ਰਾਂਜੈਕਸ਼ਨਾਂ ਵੀ ਆ ਜਾਂਦੀਆਂ। ਮੈਨੂੰ ਮੈਂ ਬੈਂਕਿੰਗ ਸਿਸਟਮ ਦੇ ਉੱਤੇ ਵੀ ਅ, ਇੱਕ ਕੁਐਸਚਨ ਖੜਾ ਕਰਕੇ ਬੈਂਕਿੰਗ ਸਿਸਟਮ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਕਰਵਾਉਣਾ ਚਾਹੂੰਗਾ ਕਿ ਬੈਂਕਿੰਗ ਸਿਸਟਮ ਐਸੇ ਠੱਗਾਂ ਚੋਰਾਂ ਨੂੰ ਚੈੱਕ ਕਰਕੇ ਕੱਲੀ ਇੱਕ ਸਿੰਪਲ ਆਈਡੀ ਦੇ ਆਧਾਰ ਤੇ ਨਾ ਅਕਾਊਂਟ ਖੋਲਿਆ ਜਾਵੇ, ਉਹਨੂੰ ਚੰਗੀ ਤਰ੍ਹਾਂ ਦਰਿਆਫਤ ਕੀਤੀ ਜਾਵੇ ਕਿ ਕੌਣ ਹੈ।
ਇੱਕ ਵਾਰ ਐਪਲੀਕੇਸ਼ਨ ਦਿਖਾ ਦਿਓ ਜਿਹੜਾ ਹੈਗਾ ਦੁਬਾਰਾ। ਇਹ ਹੈਗੇ ਜੀ ਰਾਜਨ ਕੁਮਾਰ ਜੈਨ ਜੀ, ਕੋਟਕਪੂਰਾ ਦੇ ਜੋ ਸਮਾਜ ਸੇਵੀ ਨੇ, ਤੇ ਇਹਨਾਂ ਨੇ ਜੋ ਆਪਣੀ ਗੱਲਬਾਤ ਕੀਤੀ ਆ, ਆਪਣਾ ਜੋ ਅਹ, ਅਹ, ਮਕਸਦ ਜਿਹੜਾ ਹੈਗਾ ਇਹਨਾਂ ਨੇ ਸਾਹਮਣੇ ਲਿਆਂਦਾ ਤੇ ਨਾਲ ਚਾਨਣਾ ਪਾਇਆ ਇਸ ਮਸਲੇ ਤੇ ਵੀ ਜਿਹੜਾ ਵੀ ਇਹ ਠੱਗੀ ਦਾ ਸ਼ਿਕਾਰ ਜਿਹੜਾ ਹੈਗਾ, ਇਹ ਫਿਲਹਾਲ ਇਹ ਤਾਂ ਬਚ ਗਏ, ਪਰ ਕੋਈ ਹੋਰ ਬੰਦਾ ਜੇ ਠੱਗੀ ਦਾ ਸ਼ਿਕਾਰ ਅਹ, ਨਾ ਹੋ ਜਾਵੇ, ਤੇ ਇਸ ਕਰਕੇ ਉਹਨਾਂ ਨੇ ਅਵੇਅਰ ਵੀ ਕੀਤਾ ਲੋਕਾਂ ਨੂੰ, ਤਾਂ ਕਿ ਮੈਂ ਮੈਂ ਚਾਹੁੰਦਾ ਕਿ ਇਹ ਖਬਰ ਨੂੰ ਦੇਖ ਕੇ ਲੋਕ ਜਾਗਰੂਕ ਹੋਣ ਤੇ ਜਿਹੜਾ ਹੈਗਾ ਇਹ ਜਿਹੜੀਆਂ ਇਹ ਆਨਲਾਈਨ ਠੱਗੀਆਂ ਇਹਨਾਂ ਤੋਂ ਬਚੋ ਜਿੰਨਾ ਬਚਿਆ ਜਾਂਦਾ। ਤੇ ਨਾਲ ਇਹ ਜਿਹੜੇ ਇਸ ਅ, ਮਾਮਲੇ ਵਿੱਚ ਜੋ ਸਾਰੇ ਜੋ ਵੱਧ ਚੜ੍ਹ ਕੇ ਜੋ ਨਾਮ ਸਾਹਮਣੇ ਆਇਆ ਕੁਲਤਾਰ ਸਿੰਘ ਸੰਧਵਾਂ ਜੀ ਦਾ, ਜੋ ਕੋਟਕਪੂਰਾ ਦੇ ਵਿਧਾਇਕ ਵੀ ਨੇ ਤੇ ਪੰਜਾਬ ਦੇ ਜੋ ਵਿਧਾਨ ਸਭਾ ਸਪੀਕਰ ਨੇ, ਇੱਕ ਮਹਾਨ ਸ਼ਖਸੀਅਤ ਨੇ ਕੋਟਕਪੂਰਾ ਦੇ। ਜੇ ਆਪਾਂ ਕਹਿ ਦਈਏ ਵੀ ਜੇ ਇਹਨਾਂ ਦਾ ਫੋਨ ਆਊਗਾ ਕਿਸੇ ਨੂੰ ਤਾਂ ਲੋਕ ਆਰਾਮ ਨਾਲ ਮਤਲਬ ਜਿਹੜਾ ਹੈ ਆਪਣਾ ਪੈਸਾ ਜਿਹੜਾ ਹੈ ਟ੍ਰਾਂਸਫਰ ਕਰ ਸਕਦਾ, ਕਿਉਂਕਿ ਆਵਾਜ਼ ਸੁਣ ਕੇ ਹਰੇਕ ਹੀ ਬੰਦਾ ਪ੍ਰਭਾਵਿਤ ਹੋ ਸਕਦਾ, ਹਰੇਕ ਨੂੰ ਝਟਕਾ ਲੱਗ ਸਕਦਾ ਵੀ ਹਾਂ ਸਪੀਕਰ ਸਾਹਿਬ ਜੀ ਦਾ ਫੋਨ ਆਇਆ, ਕੋਈ ਗੱਲ ਨਹੀਂ ਪੈਸੇ ਪਾ ਦਿੰਦੇ ਆ, ਮਤਲਬ ਕੋਈ ਖਾਸ ਗੱਲ ਨਹੀਂ, ਇਹ ਲੋਕ ਪਾ ਵੀ ਦੇਣਗੇ। ਐਵੇਂ ਆਪਾਂ ਕਹਿੰਦੇ ਵੀ ਲੋਕਾਂ ਨੂੰ ਫਸਣਾ ਨਹੀਂਗਾ, ਤੇ ਇਸ ਦੀ ਜਾਂਚ ਪੜਤਾਲ ਕਰਕੇ ਚੰਗੀ ਤਰ੍ਹਾਂ ਤੇ ਪੁੱਛ ਪੜਤਾਲ ਕਰਕੇ, ਜਿਵੇਂ ਇਹਨਾਂ ਨੇ ਗੱਲ ਕੀਤੀ ਵੀ ਮਤਲਬ ਜਦੋਂ ਪੈਸੇ ਪਾਉਣ ਤੋਂ ਪਹਿਲਾਂ ਸਪੀਕਰ ਸਾਹਿਬ ਨਾਲ ਗੱਲ ਹੋਈ ਹੈ, ਤੇ ਉਸ ਮੈਂ ਆਪਾਂ ਕਹਿੰਦੇ ਵੀ ਇਸ ਤਰ੍ਹਾਂ ਦੀ ਗ- ਗ- ਗੱਲਾਂ ਹੁੰਦੀਆਂ ਤਾਂ ਸਭ ਤੋਂ ਪਹਿਲਾਂ ਜਾਂ ਤਾਂ ਪੁਲਿਸ ਨੂੰ ਇਨਫੋਰਮ ਕਰੋ, ਨਹੀਂ ਤਾਂ ਆਪਣੇ ਲੈਵਲ ਤੇ ਫਿਰ ਇੱਕ ਵਾਰ ਉਸ ਵਿਅਕਤੀ ਨਾਲ, ਜਿਸ ਵਿਅਕਤੀ ਦੇ ਨਾਮ ਤੇ ਇਹ ਜਿਹੜਾ ਪੈਸਾ ਮੰਗਿਆ ਜਾ ਰਿਹਾ, ਉਸ ਵਿਅਕਤੀ ਨਾਲ ਤਾਲਮੇਲ ਕਰਕੇ ਤਾਂ ਉਸ ਦੀ ਸਹੀ ਇਨਕੁਆਇਰੀ ਕਰਕੇ ਪੂਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਇਹ ਇਸ ਦਾ ਕੰਮ ਕੀਤਾ ਜਾਣਾ ਚਾਹੀਦਾ। ਤੇ ਜੁੜੇ ਰਹੋ ਸਾਡੇ ਨਾਲ, ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤੇ ਨਾਲ ਇਹ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਲੋਕ ਅਵੇਅਰ ਹੋ ਸਕਣ।
ਇਸ ਪੂਰੇ ਮਾਮਲੇ ਦੇ ਵਿੱਚ ਕੀ ਹੈ ਐਸਐਸਪੀ ਹਰਜੀਤ ਸਿੰਘ ਜੀ ਦਾ ਕਹਿਣਾ, ਆਓ ਸੁਣਦੇ ਹਾਂ ਆਪਾਂ ਉਹਨਾਂ ਦੀ ਜੋ ਗੱਲਬਾਤ ਹੋਈ ਹੈ ਪ੍ਰੈਸ ਰਿਪੋਰਟਰ ਰੋਹਿਤ ਆਜ਼ਾਦ ਕੋਟਕਪੂਰਾ ਨਾਲ, ਉਹ ਅੱਗੇ ਪੇਸ਼ ਹੈ ਜੀ, ਸੁਣੋ ਸਾਰੀ ਗੱਲਬਾਤ।
Hello S S P sir.
ਹਾਂਜੀ ਹਾਂਜੀ।
ਸਰ ਮੈਂ ਰੋਹਿਤ ਆਜ਼ਾਦ ਬੋਲ ਰਿਹਾ ਜੀ, ਪੱਤਰਕਾਰ ਕੋਟਕਪੂਰਾ ਤੋਂ।
ਹਾਂਜੀ ਹਾਂਜੀ।
ਮੈਂ ਕਿਹਾ ਸਰ ਇੱਕ ਮਾਮਲਾ ਕੋਟਕਪੂਰਾ ਦੇ ਇੱਕ ਸਮਾਜ ਸੇਵੀ ਨੇ ਤੇ ਉਹ ਜਿਹੜਾ ਮਤਲਬ ਇੱਕ ਰਾਜਨ ਕੁਮਾਰ ਜੈਨ ਜੀ ਨੇ ਇੱਥੇ,
ਹਾਂਜੀ ਹਾਂਜੀ।
ਉਹਨਾਂ ਨਾਲ ਕੋਈ ਠੱਗੀ ਦਾ ਕੋਈ ਅਹ, ਮਤਲਬ ਮਾਮਲਾ ਸਾਹਮਣੇ ਆਇਆ, ਕੋਈ ਆਨਲਾਈਨ ਠੱਗੀ ਵਗੈਰਾ ਵੱਜੀ ਸੀ। ਵੈਸੇ ਤਾਂ ਉਹ ਮਤਲਬ ਉਹ ਬਚ
ਨਹੀਂ, ਠੱਗੀ ਨਹੀਂ ਉਹਨਾਂ ਨਾਲ ਕੋਈ ਵੱਜੀ, ਉਹਨਾਂ ਨੂੰ ਫੋਨ ਆਇਆ ਸੀ ਕਿਸੇ ਬੰਦੇ ਦਾ।
ਹਾਂਜੀ ਹਾਂਜੀ।
ਉਹ ਬੰਦਾ ਕਹਿੰਦਾ ਸੀ ਕਿ ਮੈਂ ਮਤਲਬ ਤੁਸੀਂ ਮੈਨੂੰ ਪੈਸੇ ਦੇ ਕੇ ਜਾਓ ਸੰਧਵਾਂ ਸਾਹਿਬ ਦੇ ਘਰੇ ਅਤੇ ਮੈਂ ਉਹਨਾਂ ਦੇ ਘਰੋਂ ਬੋਲਦਾ।
ਹਾਂਜੀ ਹਾਂਜੀ। ਹੂੰ।
ਉਹ ਬੰਦਾ ਅਸੀਂ ਟਰੇਸ ਕਰ ਲਿਆ ਹੈਗਾ, ਠੱਗੀ ਉਹਨਾਂ ਨਾਲ ਵੱਜੀ ਨਹੀਂ, ਉਹਨਾਂ ਨੂੰ ਪਹਿਲਾਂ ਹੀ ਪਤਾ ਚੱਲ ਗਿਆ ਕਿ ਬੰਦਾ ਜ ਜਾਅਲੀ ਜਿਹਾ ਲੱਗਦਾ। ਫਿਰ ਉਹਨਾਂ ਨੇ ਸਾਨੂੰ ਉਹਦਾ ਨੰਬਰ ਦੇ ਦਿੱਤਾ ਸੀ, ਉਹ ਨੰਬਰ ਤੋਂ ਅਸੀਂ ਕਰ ਲਿਆ ਹੈਗਾ ਟਰੇਸ।
ਹਾਂਜੀ ਹਾਂਜੀ। ਅੱਛਾ,
ਅਤੇ ਉਹ ਫਿਰ ਜਦੋਂ ਉਹਨੂੰ ਲੈ ਕੇ ਆਵਾਂਗੇ ਫਿਰ ਤੁਹਾਨੂੰ ਦੱਸਾਂਗੇ। ਹਾਂਜੀ।
ਮਤਲਬ ਉਹਨਾਂ ਨੇ ਕਿਹਾ ਸੀਗਾ ਵੀ ਉਹ ਸਪੀਕਰ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ ਸੀ ਇਹ ਮਸਲਾ, ਤੁਹਾਡੇ ਤੁਹਾਡੇ ਨਾਲ ਵੀ ਗੱਲ ਹੋਈ ਸੀ ਉਹਨਾਂ ਦੀ।
ਹਾਂਜੀ ਹਾਂਜੀ।
ਹਾਂ, ਤੇ ਮਾਮਲਾ ਵੀ ਦਰਜ ਕੀਤਾ ਹੋਇਆ ਤੁਸੀਂ?
ਹਾਂਜੀ ਹਾਂਜੀ, ਐਫ ਆਈ ਆਰ ਅਸੀਂ ਦਰਜ ਕਰਤੀ ਸੀਗੀ ਅਤੇ ਉਹਦੇ 'ਤੇ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ ਹਾਂ ਅਤੇ ਉਹਨੂੰ ਲੈ ਆਵਾਂਗੇ ਬੰਦੇ ਨੂੰ।
ਹੂੰ। ਹੂੰ। ਬੰਦਾ ਮਤਲਬ ਤੁਹਾਨੂੰ ਪਤਾ ਲੱਗ ਗਿਆ ਬੰਦਾ ਬੰਦੇ ਦਾ?
ਹਾਂਜੀ।
ਹਾਂਜੀ ਹਾਂਜੀ, ਪਤਾ ਚੱਲ ਗਿਆ, ਉਹ ਤਾਂ ਜੇਲ੍ਹ 'ਚ ਹੈ, ਜੇਲ੍ਹ 'ਚੋਂ ਫੋਨ ਮਾਰੀ ਜਾਂਦਾ।
ਅੱਛਾ, ਜੇਲ੍ਹ 'ਚ ਹੈ ਜੀ ਬੰਦਾ ਉਹ?
ਹਾਂ, ਉਹਨੇ ਕਈਆਂ ਨੂੰ ਫੋਨ ਕੀਤੇ ਹੈਗੇ ਆ, ਮਤਲਬ ਉਹ ਕਈ ਕਿਸੇ ਨੂੰ ਕਿਸੇ ਨਾਂ ਤੋਂ ਕਰ ਦਿੰਦਾ, ਕਿਸੇ ਨੂੰ ਕਿਸੇ ਨਾਂ ਤੋਂ ਕਰ ਦਿੰਦਾ।
ਅੱਛਾ। ਹਾਂਜੀ, ਮੈਂ ਵੀ ਗਿਆ ਸੀ ਅੱਜ ਥਾਣਾ ਸਿਟੀ ਕੋਟਕਪੂਰਾ, ਇੱਧਰ ਰਾਜਨ ਜੀ ਵੀ ਬੈਠੇ ਸੀ ਉਦੋਂ, ਨਾਲ ਇੱਕ ਹੋਰ ਬੰਦਾ ਵੀ ਬੈਠਾ ਸੀ, ਉਹ ਵੀ ਕਹਿ ਰਿਹਾ ਸੀਗਾ ਵੀ ਤੁਹਾਨੂੰ ਤੁਹਾਡੇ ਨਾਲੋਂ ਪਹਿਲਾਂ ਇੱਕ ਦਿਨ ਪਹਿਲਾਂ ਮੈਨੂੰ ਕੋਲ ਆਈ ਸੀਗੀ, ਵੀ ਸੇਮ ਇਹੀ ਵਰਡਿੰਗ ਯੂਜ਼ ਕੀਤੀ ਸੀ, ਇਹੀ ਗੱਲ, ਮਤਲਬ ਪੈਸਿਆਂ ਦੀ ਮੰਗ ਕੀਤੀ ਸੀਗੀ ਉਹਨਾਂ ਨੇ।
ਹਾਂ, ਉਹ ਹੋਰ ਡਿਸਟ੍ਰਿਕਾਂ 'ਚ ਵੀ ਕਰੀ ਜਾਂਦੇ ਹੈਗੇ, ਜਿੱਥੇ ਜਿੱਥੇ ਉਹਨਾਂ ਕੋਲ ਇਨਫੋਰਮੇਸ਼ਨ ਹੁੰਦੀ ਹੈ ਨਾ।
ਹੂੰ।
ਇਕੱਲੇ ਇੱਥੇ ਹੀ ਨਹੀਂ ਕਰ ਰਹੇ ਉਹਦੇ 'ਚ।
ਚਲੋ, ਇਹਨਾਂ ਤੇ ਮਤਲਬ ਬਣਦੀ ਕਾਰਵਾਈ ਹੋਵੇਗੀ।
ਹਾਂਜੀ ਹਾਂਜੀ, ਉਹ ਤਾਂ ਹੋਏਗੀ, ਹੁਣ ਤਾਂ ਪਰਚਾ ਹੀ ਦਰਜ ਕਰਤਾ, ਹੁਣ ਹੋਰ ਤਾਂ ਕੀ ਹੈ। ਉਹਨੂੰ ਲਿਆਵਾਂਗੇ ਜਦੋਂ, ਫਿਰ ਤੁਹਾਨੂੰ ਦੱਸ ਦੇਵਾਂਗੇ।
ਠੀਕ ਹੈ। ਠੀਕ ਹੈ, ਠੀਕ ਹੈ ਸਰ।
ਹਾਂਜੀ।
Okay sir, thank you.
okay.
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ, ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.